ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਹੋਰ ਸਾਰੇ ਤੁਸੀਂ ਠੀਕ ਹੋਵੋਗੇ। ਜਿਵੇਂ ਕਿ ਆਪਾਂ ਤੁਹਾਨੂੰ ਕੱਲ ਦੱਸਿਆ ਸੀਗਾ, ਆਪਾਂ ਵੀਡੀਓ ਪਾਈ ਆ ਵੀ ਮੂੰਗੀ ਨੂੰ ਜਦੋਂ ਫਲ ਤੇ ਵੀ ਪਾਣੀ ਜ਼ਰੂਰੀ ਹੈ ਹਨਾ। ਆਪਾਂ ਬਈ ਪਾਣੀ ਕਰਤਾ ਆਪਣਾ ਸਟਾਰਟ ਹਨਾ ਲਾਉਣਾ ਅੱਜ। ਪਹਿਲਾਂ ਤਾਂ ਆਪਾਂ ਇੱਕ ਦੋ ਦਿਨ ਯਾਰ ਲੇਟ ਵੀ ਹੋ ਗਏ, ਮੀਂਹ ਮੂੰਹ ਡੀਕਦੇ, ਅੱਜ ਵੀ ਕਣੀਆਂ ਜੀਆਂ ਆ ਗਈਆਂ ਸੀ, ਪਰ ਯਾਰ ਰੱਬ ਦਾ ਕੋਈ ਪਤਾ ਨਹੀਂ ਹੈਗਾ ਵੀ ਯਾਰ ਪਾਊ ਜਾਂ ਨਾ ਪਾਊ ਹਨਾ, ਉਹ ਪ੍ਰਮਾਤਮਾ ਦੀ ਖੇਡ ਆ ਵੀਰੇ। ਹੁਣ ਅੱਜ ਆਪਣੀ ਮੂੰਗੀ ਨੂੰ ਪਾਣੀ ਦੀ ਲੋੜ ਆ, ਕਿਉਂ ਫਲਾਵਰਿੰਗ ਤੇ ਆ ਵੀਰੇ। ਉਹਨਾਂ ਨੁਕਸਾਨ ਮੀਂਹ ਨਹੀਂ ਕਰਨਾ ਜਿੰਨਾ ਜੇ ਪਾਣੀ ਸੋਕਾ ਲੱਗ ਗਿਆ ਹਨਾ, ਫਲ ਜਮੀ ਨਹੀਂ ਮੁੜ ਕੇ, ਬਹੁਤ ਔਖਾ ਹੋ ਜਾਂਦਾ। ਹੁਣ ਤਾਂ ਜਿਹੜੀਆਂ ਫਲਾਵਰਿੰਗ ਚੱਕ ਰੱਖੀ ਜਾਣੇ ਆ, ਦੇਖੋ ਤੁਸੀਂ ਤੁਹਾਡੇ ਸਾਹਮਣੇ ਆ ਨਾ, ਵੀ ਇਹਨੂੰ ਜਦੋਂ ਆਪਣਾ ਪਾਣੀ ਮਿਲ ਗਿਆ, ਠੀਕ ਹੈ, ਇਹਨੇ ਹੋਰ ਅੱਗੇ ਫਲੀਆਂ ਵੱਲ ਲੱਗਣਗੀਆਂ, ਹੋਰ ਫਲ ਚੱਕੂ ਹਨਾ। ਆਹੀ ਵੀਰੇ ਮੌਕੇ ਦੇ ਪਾਣੀ ਨੇ ਤੇ ਇਹਨਾਂ ਦੇ ਰੱਖਿਓ ਵੀਰੇ ਗੌਰ, ਠੀਕ ਆ ਸਾਰੇ ਜਣੇ। ਤੇ ਜਿਹੜੇ ਵੀਰਾਂ ਦੀਆਂ ਜ਼ਮੀਨਾਂ ਡਾਕਰ ਨੇ ਉਹ ਭਾਵੇਂ ਵੀਰੇ ਮੀਂਹ ਮੂੰਹ ਦੇਖ ਲਓ ਹਨਾ, ਪਰ ਯਾਰ ਕੋਸ਼ਿਸ਼ ਕਰਿਓ ਵੀ ਪਤਲਾ ਪਤਲਾ ਪਾਣੀ ਲੱਗ ਜੇ ਤਾਂ ਬੈਸਟ ਆ। ਹੁਣ ਦਾ ਪਾਣੀ ਇਹ ਲੱਗਿਆ ਵੀਰੇ ਜ਼ਰੂਰੀ ਆ ਪਾਣੀ, ਠੀਕ ਆ। ਕੋਈ ਇੱਕ ਫਲ ਦਾ ਦਾਣੇ ਬਣਨਗੇ ਬੂਟੇ ਦੀ। ਯਾਰ ਤੁਸੀਂ ਐਂ ਦੇਖ ਲਓ ਵੀ ਸਾਰੀ ਹੁਣ ਜਿਹੜੀ ਜਾਨ ਆ ਪਾਣੀ ਤੋਂ ਲੈਣੀ ਆ, ਠੀਕ ਆ, ਤੁਹਾਡੇ ਸਾਹਮਣੇ ਆ। ਇਹ ਗੱਲ ਨੂੰ ਕਰਿਓ ਵੀਰੇ ਨੋਟ। ਆਪਾਂ ਪਾਣੀ ਕਰਤਾ ਸ਼ੁਰੂ, ਤੁਸੀਂ ਵੀ ਲਾ ਦਿਓ। ਤੇ ਜੇ ਆਪਣੀ ਆਹ ਵਿਚਾਰ ਵੀਰੇ ਚੰਗੇ ਲੱਗੇ ਦੱਸਿਓ ਮੈਨੂੰ, ਠੀਕ ਆ, ਤੇ ਸ਼ੇਅਰ ਜ਼ਰੂਰ ਕਰਿਓ ਵੀਰੇ। ਧੰਨਵਾਦ।